ਦੋਸਤੋ, ਕਈ ਵਾਰ ਜਦੋਂ ਘਰ ਦੇ ਵਿੱਚ ਲੜਾਈ ਰਹਿੰਦੀ ਹੋਵੇ, ਵਪਾਰ ਨਾ ਚੱਲਦਾ ਹੋਵੇ ਜਾਂ ਬਿਮਾਰੀਆਂ ਘਰ ਘਰ ਜਾਣ, ਤਾਂ ਆਦਮੀ ਪਰੇਸ਼ਾਨ ਹੋਇਆ ਬੜੇ ਟਿਕਾਣੇ ਲੱਭਦਾ, ਆਸਰੇ ਲੱਭਦਾ। ਇਸੇ ਆਸਰੇ ਲੱਭਣ ਲਈ, ਟਿਕਾਣੇ ਲੱਭਣ ਲਈ ਉਹ ਕਈ ਵਾਰ ਅਖੌਤੀ ਬਾਬਿਆਂ ਕੋਲੇ, ਤਾਂਤਰਿਕਾਂ ਕੋਲੇ ਚਲਾ ਜਾਂਦਾ ਹੈ। ਉਹ ਕਹਿੰਦੇ ਨੇ, ਤੈਨੂੰ ਤਾਂ ਕਿਸੇ ਦਾ ਕੀਤਾ ਕਰਾਇਆ ਹੈਗਾ ਜਾਂ ਤੇਰੇ ਪਿੱਛੇ ਕਿਸੇ ਨੇ ਭੂਤਾਂ ਪ੍ਰੇਤਾਂ ਲਾ ਛੱਡੀਆਂ ਨੇ। ਫਿਰ ਉਹ ਉਪਾਅ ਕਰਨ ਲਈ ਨਾ ਸਰ੍ਹੋਂ ਦੇ ਬੀਜ ਆ ਜਿਹੜੇ, ਉਹ ਮੰਤਰ ਪੜ੍ਹ ਕੇ ਦੇ ਦਿੰਦੇ ਨੇ। ਕਹਿੰਦੇ ਨੇ, ਇਸ ਦਾ ਘਰ ਦੇ ਆਲੇ ਦੁਆਲੇ, ਦੁਕਾਨ ਦੇ ਆਲੇ ਦੁਆਲੇ ਛਿੱਟਾ ਦੇ ਦੀਂ, ਤੈਨੂੰ ਤੰਗ ਨਹੀਂ ਕਰਨਗੇ। ਤੇ ਤੁਸੀਂ ਦੇਖਿਆ ਜੋ ਕਈ ਲੋਕ ਹਨੇਰੇ ਸਵੇਰੇ ਘਰ ਦੇ, ਦੁਕਾਨ ਦੇ ਆਲੇ ਦੁਆਲੇ ਸਰ੍ਹੋਂ ਦਾ ਛਿੱਟਾ ਦਿੰਦੇ ਨੇ ਤੇ ਕਈ ਵਾਰ ਇਹਨਾਂ ਬਾਬਿਆਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹਦਾ ਕੀ ਮਤਲਬ ਹੈ। ਪੁਰਾਤਨ ਸਮੇਂ ਤੋਂ ਸਾਡੇ ਇਹ ਧਾਰਨਾ, ਲੋਕ ਧਾਰਨਾ ਹੈਗੀ ਆ ਵੀ ਜਿਹੜੀ ਪ੍ਰੇਤਾਂ ਚੁੜੇਲਾਂ ਹੈਗੀਆਂ ਨਾ, ਉਹ ਸਰ੍ਹੋਂ ਦੇ ਬੀਜਾਂ ਨੂੰ ਟੱਪਦੀਆਂ ਨਹੀਂ, ਉਲੰਘਦੀਆਂ ਨਹੀਂ, ਅਰਥਾਤ ਡਰ ਲੱਗਦਾ ਹੈ। ਤੇ ਦੂਜਾ ਇਹ ਮੰਨਿਆ ਜਾਂਦਾ ਵੀ ਜਿਹੜੀਆਂ ਚੁੜੇਲਾਂ ਤੇ ਭੂਤਾਂ, ਜਿਹੜਾ ਤੁਸੀਂ ਘਰ ਜਾਂ ਦੁਕਾਨ ਦੇ ਆਲੇ ਦੁਆਲੇ ਸਰ੍ਹੋਂ ਦਾ ਛਿੱਟਾ ਦਿੱਤਾ ਨਾ, ਉਹਦੇ ਦਾਣੇ ਚੁਗਦੀਆਂ ਚੁਗਦੀਆਂ ਥੱਕ ਜਾਂਦੀਆਂ ਤੇ ਤੁਹਾਡੇ ਘਰ ਜਾਂ ਵਪਾਰ ਦੇ ਵਿੱਚ ਕੋਈ ਨੁਕਸਾਨ ਨਹੀਂ ਪਹੁੰਚਾਉਂਦੀਆਂ, ਅਰਥਾਤ ਦੂਰ ਰਹਿੰਦੀਆਂ। ਕਮਾਲ ਆ, 21ਵੀਂ ਸਦੀ ਦੇ ਵਿੱਚ ਵੀ ਭੂਤਾਂ ਪ੍ਰੇਤਾਂ ਸਰ੍ਹੋਂ ਦੇ ਦਾਣੇ ਚੁਗਦੀਆਂ।